ਨਾਮ ਸੰਦੀਪ ਕੌਰ, ਮੈਂ ਫਗਵਾੜਾ ਤੋਂ ਹੀ ਬਿਲੋਂਗ ਕਰਦੀ ਹਾਂ। ਮੇਰੇ ਮਾਤਾ ਜੀ ਨੂੰ ਕਾਫੀ ਜ਼ਿਆਦਾ ਪ੍ਰੋਬਲਮ ਸੀ। ਮੇਰੇ ਵਿਆਹ ਨੂੰ ਢਾਈ ਸਾਲ ਹੋ ਗਏ ਨੇ ਤਕਰੀਬਨ, ਤੇ ਜਦੋਂ ਤੋਂ ਮੈਂ ਆਈ ਸੀ, ਮੈਂ ਦੇਖ ਰਹੀ ਸੀ ਕਿ ਇਹਨਾਂ ਦਾ ਬੀਪੀ ਕਾਫੀ ਜ਼ਿਆਦਾ ਡਾਊਨ ਰਹਿੰਦਾ ਸੀ। ਇਹਨਾਂ ਨੂੰ ਹਰੇਕ ਹਫਤੇ ਦੇ ਵਿੱਚ ਇੱਕ ਵਾਰ ਜਾਂ ਦੋ ਵਾਰ ਡਾਕਟਰ ਦੇ ਕੋਲ ਜਾ ਕੇ ਇੰਜੈਕਸ਼ਨ ਦੀ ਲੋੜ ਜ਼ਰੂਰ ਪੈਂਦੀ ਸੀ ਕਿ ਬੀਪੀ ਇਹਨਾਂ ਦਾ ਡਾਊਨ ਹੋ ਜਾਣਾ, ਉੱਥੇ ਜਾਣਾ, ਚੈੱਕ ਕਰਵਾਉਣਾ ਤੇ ਉਹਨਾਂ ਨੇ ਕਹਿਣਾ ਵੀ ਬੀਪੀ ਬਹੁਤ ਜ਼ਿਆਦਾ ਡਾਊਨ ਆ, ਤੁਹਾਨੂੰ ਇੰਜੈਕਸ਼ਨ ਦੀ ਲੋੜ ਆ। ਉੱਥੇ ਹੀ ਉਹਨਾਂ ਨੇ ਦੋ ਇੰਜੈਕਸ਼ਨ, ਢਾਈ ਇੰਜੈਕਸ਼ਨ ਲਗਾਉਣੇ, ਨਾਲ ਇਹਨਾਂ ਨੂੰ ਮੈਡੀਸਿਨ ਦੇ ਕੇ ਫਿਰ ਘਰ ਭੇਜਣਾ। ਘਰ ਆ ਕੇ ਫਿਰ ਇਹਨੂੰ ਮੈਂ ਕਾਫੀ ਵਗੈਰਾ ਦੇਣੀ ਤੇ ਫਿਰ ਇਹਨਾਂ ਨੇ ਮੈਡੀਸਿਨ ਲੈ ਕੇ ਫਿਰ ਸੈੱਟ ਹੋਣਾ। ਮਤਲਬ ਹਰੇਕ ਹਫਤੇ ਦੇ ਵਿੱਚ, ਹਫਤੇ ਬਾਅਦ ਜਾਂ ਇੱਕ ਹਫਤੇ ਦੇ ਵਿੱਚ ਇਹਨਾਂ ਨੂੰ ਇੰਜੈਕਸ਼ਨ ਦੀ ਲੋੜ ਜ਼ਰੂਰ ਪੈਂਦੀ ਸੀ।
ਇਸ ਤੋਂ ਇਲਾਵਾ ਹੋਰ ਪ੍ਰੋਬਲਮ ਕੀ ਸੀ?
ਹੋਰ ਇਹਨਾਂ ਦੀ ਪ੍ਰੋਬਲਮ ਇਹ ਸੀ ਕਿ ਇਹਨਾਂ ਦੇ ਗਿੱਟੇ ਵਗੈਰਾ ਬਹੁਤ ਸੁੱਜ ਜਾਂਦੇ ਸੀ, ਲੱਤਾਂ ਇੰਨੀ ਜ਼ਿਆਦਾ ਸਵੈਲਿੰਗ ਸੀ ਕਿ ਇਹਨਾਂ ਕੋਲੋਂ ਬੈਠਿਆ ਵੀ ਨਹੀਂ ਸੀ ਜਾਂਦਾ, ਤੁਰਿਆ ਵੀ ਨਹੀਂ ਸੀ ਜਾਂਦਾ ਚੰਗੀ ਤਰ੍ਹਾਂ। ਗੋਡਿਆਂ ਦੇ ਵਿੱਚ ਦਰਦ ਬਹੁਤ ਜ਼ਿਆਦਾ ਰਹਿੰਦਾ ਸੀ। ਹੁਣ ਸਵੈਲਿੰਗ ਇਹਨਾਂ ਦੀ ਕਾਫੀ ਜ਼ਿਆਦਾ ਘਟ ਚੁੱਕੀ ਆ। ਬੀਪੀ ਜਿਹੜਾ ਸੀ ਇਹਨਾਂ ਦਾ ਬਹੁਤ ਜ਼ਿਆਦਾ ਡਾਊਨ ਰਹਿੰਦਾ, ਉਹ ਬੀਪੀ ਬਿਲਕੁਲ ਸੈੱਟ ਆ ਤੇ ਇਹਨਾਂ ਨੂੰ ਵਰਤਦਿਆਂ ਨੂੰ ਦੋ ਮਹੀਨੇ ਹੋ ਚੱਲੇ ਨੇ ਸਰਵਿਸ ਪੈਕ, ਤੇ ਇਹਨਾਂ ਨੂੰ ਅੱਜ ਤੱਕ ਇੰਜੈਕਸ਼ਨ ਦੀ ਲੋੜ ਨਹੀਂ ਪਈ। ਇੰਜੈਕਸ਼ਨ ਬੀਪੀ ਦਾ ਇਹਨਾਂ ਨੇ ਕੋਈ ਨਹੀਂ ਲਗਵਾਇਆ।
ਯਾਨੀ ਕਿ ਪਹਿਲਾਂ ਮੈਡੀਸਨ ਤੋਂ ਬਿਨਾਂ ਇੱਕ ਵੀ ਘੰਟਾ ਜਾਂ ਦੋ ਘੰਟੇ ਨਹੀਂ ਨਿਕਲਦੇ ਸੀ?
ਨਹੀਂ ਨਿਕਲਦੇ।
ਮੈਂ ਮੈਂ ਤੁਹਾਨੂੰ ਪ੍ਰੋਪਰ ਜਾ ਕੇ ਮਿਲਿਆ, ਮੈਂ ਦੇਖਿਆ ਸੀ, ਤੁਸੀਂ ਕਹਿੰਦੇ ਸੀ ਹਰ ਹਫ਼ਤੇ 'ਚ ਦੋ ਵਾਰੀ ਲੈ ਕੇ ਜਾਣੇ ਪੈਂਦਾ ਆ ਔਰ ਮੈਡੀਸਨ ਯੂਜ਼ ਕਰਨੀ ਪੈਂਦੀ ਆ।
ਲੈ ਕੇ ਜਾਣਾ ਪੈਂਦਾ। ਹਾਂਜੀ, ਹਾਂਜੀ।
ਔਰ ਜਿਹਨਾਂ ਸਰਵਿਸ ਪੈਕ ਨੂੰ ਸ਼ੁਰੂ ਕੀਤਾ ਆ, ਮੈਡੀਸਨ ਕਿੰਨੀ ਕੁ ਜ਼ਰੂਰਤ ਪਈ?
ਮੈਡੀਸਿਨ ਦੀ ਲੋੜ ਇਹਨਾਂ ਨੂੰ ਇੱਕ ਅੱਧੀ ਵਾਰ ਜ਼ਰੂਰ ਪਈ ਆ, ਅਹ ਇੱਕ ਅੱਧੀ ਵਾਰ ਮੈਂ ਜ਼ਰੂਰ ਦਿੱਤੀ ਆ, ਲੇਕਿਨ ਇਹਨਾਂ ਨੂੰ ਇੰਜੈਕਸ਼ਨ ਇਹਨਾਂ ਨੇ ਕੋਈ ਨਹੀਂ ਲਗਵਾਇਆ। ਉਹ ਵੀ ਮੈਡੀਸਿਨ ਤਾਂ ਲੈਣੀ ਪਈ ਕਿਉਂਕਿ ਇਹਨਾਂ ਨੂੰ ਥੋੜੇ ਦਿਨ ਟਰੈਵਲ ਕਰਨਾ ਪੈ ਗਿਆ। ਟਰੈਵਲ ਦੇ ਨਾਲ ਇਹਨਾਂ ਨੂੰ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੁੰਦੀ ਸੀ। ਜਿੱਦਾਂ ਜੇ ਇੱਕ ਦਿਨ ਜਾ ਜਾਂਦੇ ਸੀ, ਅਗਲੇ ਦਿਨ ਆ ਕੇ ਇਹਨਾਂ ਕੋਲ ਉੱਠਿਆ ਨਹੀਂ ਸੀ ਜਾਂਦਾ। ਹੁਣ ਮੈਂ ਆਪ ਇਹਨਾਂ ਦੇ ਕੋਲ ਦੇਖਦੀ ਆ ਕਿ ਇਹਨਾਂ ਨੂੰ ਤਿੰਨ ਚਾਰ ਗੇੜੇ ਇਹਨਾਂ ਦੇ ਲੁਧਿਆਣੇ ਲੱਗੇ ਆ, ਪਰ ਆ ਕੇ ਇਹ ਬਿਲਕੁਲ ਸਾਰਾ ਕੰਮ ਆਪ ਕਰਦੇ।
ਹੁਣ ਉਹ ਦਿੱਕਤ ਨਹੀਂ ਆਈ?
ਕੋਈ ਦਿੱਕਤ ਨਹੀਂ।
ਤੇ ਅਹ, ਲਗਭਗ ਪੰਜਾਹ ਦਿਨ ਤੁਹਾਡੇ ਪੂਰੇ ਹੋ ਚੱਲੇ ਆ।
ਹਾਂਜੀ ਹਾਂਜੀ।
ਤੇ ਨੈਕਸਟ ਜਿਹੜਾ ਸਰਵਿਸ ਪੈਕ ਤੁਸੀਂ ਜਿਹੜਾ ਅਗਲਾ ਕੋਰਸ ਸ਼ੁਰੂ ਕਰਨਾ ਹੈ?
ਅਗਲਾ, ਹਾਂਜੀ, ਸ਼ੁਰੂ ਕਰਨਾ।
ਬਹੁਤ ਪਰਿਵਾਰ ਆ ਤੁਹਾਡੇ ਕੋਲ ਜਿੱਦਾਂ ਬਹੁਤ ਦਿੱਕਤਾਂ ਆਉਂਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਪਹਿਲਾਂ ਆਪਾਂ ਨੂੰ ਕੋਈ ਯਕੀਨ ਨਹੀਂ ਹੁੰਦਾ, ਆਪਾਂ ਨੂੰ ਲੱਗਦਾ ਕਿ ਇਹਦੇ ਨਾਲ ਕੀ ਫਰਕ ਪਊਗਾ, ਇਹ ਜੂਸ ਆ, ਐਵੇਂ ਹੀ ਆ। ਲੇਕਿਨ ਹਰੇਕ ਨੂੰ ਮੈਂ ਇਹ ਕਹੂੰਗੀ ਕਿ ਯੂਜ਼ ਜ਼ਰੂਰ ਕਰੋ। ਜੇ ਯੂਜ਼ ਕਰੋਗੇ ਤਾਂ ਤੁਹਾਨੂੰ ਫਰਕ ਪਤਾ ਚੱਲੂਗਾ। ਇੱਕ ਵਾਰੀ ਫਰਕ ਪੈ ਗਿਆ ਤੇ ਫਿਰ ਤੁਸੀਂ ਆਪਣੇ ਆਪ ਬਾਕੀ ਪਰਿਵਾਰਾਂ ਨੂੰ ਵੀ ਦੱਸੋਗੇ ਵੀ ਇਹਦੇ ਨਾਲ ਸਰੀਰ ਤੰਦਰੁਸਤ ਹੁੰਦਾ ਆ ਤੇ ਤੁਸੀਂ ਇਹਨਾਂ ਦਾ ਯੂਜ਼ ਜ਼ਰੂਰ ਕਰੋ।
Thank you, ਤੁਹਾਡਾ ਬਹੁਤ ਬਹੁਤ।